ਜਿਹੜੇ ਜਿਹੜੇ ਬੰਦੇ ਸਾਡੇ ਕੌਂਸਲਰ ਸਾਹਿਬਾਨ ਹੈਗੇ ਆ, ਉਹਨਾਂ ਜਿੰਨੇ ਕਾਗਜ਼ ਜਾਅਲੀ ਅਟੈਸਟ ਕੀਤੇ ਆ ਤੇ FIR ਦੇ ਵਿੱਚ ਉਹ ਵੀ ਆਉਣਗੇ। ਆਰਡਰ ਪਾਸ ਕੀਤਾ ਕਿ ਰਾਤ 8 ਵਜੇ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਉਹ ਸੋਨੇ ਦੀਆਂ ਵੰਗਾਂ ਜਾਂ ਸੋਨੇ ਦੀਆਂ ਮੁੰਦੀਆਂ ਜਾਂ ਸੋਨੇ ਦੀਆਂ ਨੱਕ 'ਚ ਜਾਂ ਕੰਨਾਂ ਦੇ ਵਿੱਚ ਟਿੱਕੇ ਲਾ ਕੇ ਜਾਂ ਹੋਰ ਮੋਬਾਈਲ ਹੱਥ 'ਚ ਫੜ ਕੇ ਬਾਹਰ ਨਾ ਤੁਰਨ। ਆਹ ਤਾਂ ਲਾਅ ਐਂਡ ਆਰਡਰ the situation ਹੈ। ਜੇ ਆਸ਼ੂ ਜੀ ਨੇ ਮੇਰੇ ਨਾਲ ਜੱਫੀ ਪਾ ਲਈ ਆ ਕੇ, ਮੈਂ ਆਸ਼ੂ ਨਾਲ ਜੱਫੀ ਪਾ ਲਈ, ਆਹ ਫੋਟੋਗ੍ਰਾਫ ਦਿਖਾਣਾ ਕਿ ਪਾਈ ਹੈ, ਇਹਦਾ ਮਤਲਬ ਇਹ ਨਹੀਂਗਾ ਕਿ ਸਾਡੀ ਸੋਚ ਇੱਕ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ, ਜੋ ਗੁਰੂ ਸਾਹਿਬ ਦਾ ਅੰਗ ਹੁੰਦੇ ਆ, ਉਹਨਾਂ ਨੂੰ ਲੈ ਕੇ ਕਸਮ ਖਾਧੀ ਸੀਗੀ। ਕਿੱਥੋਂ ਕਿੱਥੋਂ ਦੀ ਗੱਲ ਕਰਾਂ ਮੈਂ, ਹਰ ਚੀਜ਼ ਦੇ ਉੱਤੇ ਝੂਠ ਹੈ।
ਸੋ ਘੁੰਮਣ ਸਾਹਿਬ, ਵਿਰੋਧੀ ਪਾਰਟੀਆਂ ਲਗਾਤਾਰ ਤੰਜ ਕੱਸ ਰਹੀਆਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਿਛੜੀ ਹੋਈ ਪਾਰਟੀ ਹੈ, ਚੌਥੇ ਨੰਬਰ ਤੇ ਆਉਂਦੀ ਹੈ ਪਾਰਟੀ, ਆਪਣਾ ਜਿਹੜਾ ਪਾਰਟੀ ਦੇ ਲੀਡਰਾਂ ਦੇ ਵਿੱਚ ਹੀ ਅੰਤਰਕਲਹ ਚੱਲਦਾ ਰਹਿੰਦਾ, ਸਾਡਾ ਇਹਦੇ ਨਾਲ ਕੋਈ ਮੁਕਾਬਲਾ ਨਹੀਂ ਹੈ।
ਇਹ ਇਕੱਲੀ ਪਾਰਟੀ ਹੈ ਜਿਹੜੀ ਸਮਾਜ ਦੇ ਵਿੱਚ ਸਭ ਨੂੰ ਬਰਾਬਰ ਸਮਝਦੀ ਹੈ। ਇਹ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ ਔਰ ਇਹ ਪ੍ਰਤੀਕ ਹੈਗਾ ਪੰਜਾਬ ਨੂੰ ਅੱਗੇ ਲਿਜਾਣ ਵਾਲਾ। ਭਾਈ ਸੱਚ ਤਾਂ ਬੋਲੋ, ਤੁਸੀਂ ਸੱਚ ਦੇ ਮੂੰਹ ਤੇ ਤਾਂ ਆਓ। ਤੁਸੀਂ ਲੜਾਈ ਲੜਨੀ ਹੈ, ਤੁਸੀਂ ਸਾਡੀ ਪੋਜ਼ਿਟਿਵਿਟੀ ਦੱਸੋ, ਤੁਸੀਂ ਦੱਸੋ ਕਿ ਮੈਂ ਇਹ ਕਰੂੰਗਾ, ਮੈਂ ਵਿਜ਼ਨ ਨਾ ਦਊਂਗਾ। ਮੈਂ ਕੋਈ ਬਦਮਾਸ਼ ਨਹੀਂ ਹੈਗਾ, ਮੈਂ ਕੋਈ ਇਹਨਾਂ ਵਾਂਗੂ ਗੁੰਡੇ ਨਹੀਂ ਪਾਲ ਰਿਹਾ, ਪਰ ਮੇਰੀ ਕਲਮ ਬਹੁਤ ਤਗੜੀ ਹੈ ਔਰ ਮੇਰੀ ਕਲਮ ਜੋ ਚੱਲ ਗਈ, ਉਹਦੇ ਵਾਸਤੇ ਫਿਰ ਕੋਰਟਾਂ ਜਾਣਨ ਜਾਂ ਵਾਹਿਗੁਰੂ ਜਾਣੇ ਜਾਂ ਰੱਬ ਸਾਡਾ ਜਾਣੇ ਕਿ ਉਹਦਾ ਨਤੀਜਾ ਕੀ ਹੋਣਾ। ਸ਼੍ਰੋਮਣੀ ਅਕਾਲੀ ਦਲ ਆਪਣੀ ਲਾਈਨ ਵੱਡੀ ਖਿੱਚਦਾ ਹੈ। ਸ਼੍ਰੋਮਣੀ ਅਕਾਲੀ ਦਲ ਕੰਮ ਕਰਕੇ ਦਿਖਾਉਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦਿਖਾਉਂਦਾ ਹੈਗਾ ਕਿ ਅਸੀਂ ਪੰਜਾਬ ਦੀ ਪਾਰਟੀ ਹਾਂ ਤੇ ਹਰ ਵਰਗ ਦੀ ਪਾਰਟੀ ਹਾਂ। ਜਿਹੜੇ ਉਸ ਵੇਲੇ ਦੇ ਬੰਦੇ MLA ਸਾਹਿਬਾਨ ਸੀ, ਉਹ ਤਾਂ ਮਸ਼ੀਨਾਂ ਵੀ ਚੋਰੀ ਕਰਕੇ ਭੱਜ ਗਏ। ਕਾਨੂੰਨਨ ਤੌਰ ਤੇ ਸਾਨੂੰ ਆਪਣੇ ਹੱਕ ਪਤਾ ਹੈ ਤੇ ਕਾਨੂੰਨਨ ਤੌਰ ਤੇ ਹੱਕ ਲੈਣੇ ਆਉਂਦੇ ਆ, ਪਰ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ ਕਿਉਂਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਵਿੱਚ ਨਿਕਲੇ ਹੋਏ ਹੋ। ਕੱਲ੍ਹ ਮੀਟਿੰਗ ਹੋਈ ਇਹਨਾਂ ਦੀ ਬਕਾਇਦਾ, ਜਿਸ 'ਚ ਕਿਹਾ ਗਿਆ ਕਿ ਪਰਉਪਕਾਰ ਸਿੰਘ ਘੁੰਮਣ ਨੂੰ ਟਾਰਗੇਟ ਕੀਤਾ ਜਾਵੇ। ਉਹ ਮੀਟਿੰਗ ਦੇ ਵਿੱਚ ਜਿਹਨੇ ਵੀ ਮੀਟਿੰਗ ਲਈ ਹੈ, ਮੈਨੂੰ ਉਹ ਵੀ ਪਤਾ ਹੈ। ਔਰ ਜੇ ਮੇਰੇ ਕਿਸੇ ਵਰਕਰ ਨੂੰ, ਅਕਾਲੀ ਦਲ ਦੇ ਵਰਕਰ ਨੂੰ ਜਾਂ ਮੇਰੇ ਕਿਸੇ ਸਾਥੀ ਨੂੰ ਕਿਸੇ 3500 ਵਕੀਲਾਂ ਦੇ ਵਿੱਚੋਂ ਕਿਸੇ ਦੇ ਆਂਚ ਆਈ, ਤਾਂ ਸਰਕਾਰ ਜਿਹੜੀ ਹੈਗੀ ਹੈ ਉਹ ਵੀ ਯਾਦ ਰੱਖੇ ਤੇ ਜਿਹੜਾ ਕੈਂਡੀਡੇਟ ਹੈ ਉਹ ਯਾਦ ਰੱਖ ਲਵੇ ਜ਼ਿੰਦਗੀ ਦੇ ਵਿੱਚ ਕਿ ਲੁਧਿਆਣਾ ਕਚਹਿਰੀ ਚੋਂ ਬਾਹਰ ਨਿਕਲਣ ਜੋਗਾ ਮੈਂ ਜ਼ਿੰਦਗੀ ਨਹੀਂ ਛੱਡਣਾ।
ਲੁਧਿਆਣਾ ਦੇ ਵਿੱਚ ਹਲਕਾ ਪੱਛਮੀ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨਣੇ ਸ਼ੁਰੂ ਕਰ ਦਿੱਤੇ ਨੇ। ਸੋ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਐਮਪੀ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਐਲਾਨਿਆ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਤੇ ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਕੇਸ ਲੜਨ ਵਾਲੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਕੀ ਉਹਨਾਂ ਨੂੰ ਮੁਕਾਬਲੇ ਦੇ ਵਿੱਚ ਹਰਾ ਪਾਣਗੇ? ਕੀ ਕੁਝ ਸਟ੍ਰੈਟਜੀ ਇਹਨਾਂ ਦੀ ਰਹੇਗੀ? ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਰਉਪਕਾਰ ਸਿੰਘ ਘੁੰਮਣ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਪਾਰਟੀ ਦੇ ਵੱਲੋਂ ਤੁਹਾਨੂੰ ਸੀਟ ਦਿੱਤੀ ਗਈ ਹੈ।
ਬਹੁਤ ਬਹੁਤ ਧੰਨਵਾਦ ਜੀ।
ਬੜਾ ਮਾਣ ਬਖਸ਼ਿਆ ਪਾਰਟੀ ਨੇ ਔਰ ਉਮੀਦ ਕਰਦਾ ਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਵੈਸਟ ਤੋਂ ਸਾਰੇ, ਉਹ ਇਹ ਮੌਕਾ ਦੇਣਗੇ 1.5 ਸਾਲ ਵਾਸਤੇ ਤਾਂ ਕਿ ਔਰ ਮੈਂ 1.5 ਸਾਲ ਦੇ ਵਿੱਚ ਪ੍ਰੂਵ ਕਰਕੇ ਦਿਖਾ ਦੂੰ ਜੋ 8 ਸਾਲ ਦੇ ਵਿੱਚ ਨਹੀਂ ਹੋਇਆ। ਔਰ ਇਹ ਗੱਲ ਮੈਂ ਦਾਅਵਾ ਵੀ ਕਰਦਾ, ਗੱਲ ਜਿਹੜੀ ਹੈਗੀ ਹੈ ਕਿ ਮੈਂ ਇੱਕ ਲਾਇਰ ਹਾਂ, ਵਕੀਲ ਹਾਂ, ਅਤੇ ਲਾਇਰ ਗੱਲ ਉਹ ਕਰਦੇ ਹੁੰਦੇ ਹੈ ਜਿਹੜੀ ਗੱਲ ਪੂਰੀ ਕਰ ਸਕਣ, ਅਤੇ ਮੈਂ ਗੱਲ ਆਪਣਾ ਜਿਹੜੀ ਗੱਲ ਕਰਦਾ ਹੈਗਾ ਉਹ ਗੱਲ 'ਤੇ ਪੂਰਾ ਖਰਾ ਉਤਰੂੰਗਾ ਮੈਂ।
ਸੋ ਸਰ, ਪਹਿਲੀ ਵਾਰ ਤੁਸੀਂ ਚੋਣਾਂ ਲੜਨ ਜਾ ਰਹੇ ਹੋ, ਕੀ ਏਜੰਡਾ ਹੈ, ਕੀ ਸਟ੍ਰੈਟਜੀ ਦੇ ਨਾਲ ਤੁਸੀਂ ਚੋਣਾਂ ਲੜੋਗੇ?
ਸਾਡੀ ਲੜਾਈ ਹੈਗੀ ਹੈ ਕਾਂਗਰਸ ਦੀ ਜੋ ਥਾਟ, ਸਕੂਲ ਆਫ ਥਾਟ ਹੈ ਔਰ ਜੋ ਮੇਰਾ ਸਕੂਲ ਆਫ ਥਾਟ ਹੈ। ਮੇਰਾ ਸਕੂਲ ਆਫ ਥਾਟ ਤਾਂ ਉਹੀ ਹੈਗਾ ਡਿਵੈਲਪਮੈਂਟ ਦਾ ਹੈਗਾ, ਓਵਰਆਲ ਡਿਵੈਲਪਮੈਂਟ ਦਾ, ਇੱਕ ਹੋਲਿਸਟਿਕ ਅਪਰੋਚ ਹੈਗੀ ਹੈ ਮੇਰੀ ਡਿਵੈਲਪਮੈਂਟ ਵਾਸਤੇ। ਮੇਰਾ ਲਾਅ ਐਂਡ ਆਰਡਰ ਜਿਹੜਾ ਹੈਗਾ ਮੇਰੇ ਹੈਗਾ, ਔਰ ਇਸ ਤੋਂ ਇਲਾਵਾ ਮੇਰਾ ਇੰਡਸਟਰੀ ਹੈਗੀ, ਟ੍ਰੇਡ ਬਾਰੇ ਗੱਲ ਕਰਨ ਦਾ ਮੇਰਾ ਮੁੱਦੇ ਹੈਗੇ ਨੇ, ਇਹਨਾਂ ਦੀ ਜਿਹੜੀ ਹੈਗੀ ਗਰੋਥ ਵਾਸਤੇ ਮੇਰੇ ਕੋਲ ਰੋਡ ਮੈਪ ਹੈਗਾ।
ਸੋ ਸਰ, ਕਿਵੇਂ ਦੇਖਦੇ ਹੋ ਹਲਕਾ ਪੱਛਮੀ ਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਤੁਹਾਨੂੰ ਲੱਗਦੀਆਂ ਨੇ ਕਿ ਜਿਨ੍ਹਾਂ ਦਾ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰਵਾਉਣਾ ਜ਼ਰੂਰੀ ਹੈ?
ਸਭ ਤੋਂ ਵੱਡੀ ਗੱਲ ਤਾਂ ਲਾਅ ਐਂਡ ਆਰਡਰ ਦੀ ਹੈ, ਕਾਨੂੰਨੀ ਵਿਵਸਥਾ ਦੀ। ਕਾਨੂੰਨੀ ਵਿਵਸਥਾ ਜ਼ੀਰੋ ਹੋ ਚੁੱਕੀ ਹੈ। ਆ ਮੈਨੂੰ ਦੱਸਦੇ ਸੀਗੇ ਰਿਪੋਰਟਰਸ ਤੁਹਾਡੇ ਔਰ ਸਾਰੇ ਜਣੇ ਲੋਕੀ ਵੀ ਕਿ ਸੀਪੀ ਸਾਹਿਬ ਨੇ ਸ਼ਾਇਦ ਸਾਡੇ ਮਾਨਯੋਗ ਐਮਪੀ ਜਿਹੜੇ ਹੈਗੇ ਨੇ ਇਲੈਕਸ਼ਨ ਲੜ ਰਹੇ, ਉਹਨਾਂ ਦੇ ਕਹਿਣ 'ਤੇ ਅਤੇ ਪਾਰਟੀ ਦੇ ਕਹਿਣ 'ਤੇ ਆਰਡਰ ਪਾਸ ਕੀਤਾ ਕਿ ਰਾਤ 8 ਵਜੇ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਉਹ ਸੋਨੇ ਦੀਆਂ ਵੰਗਾਂ ਜਾਂ ਸੋਨੇ ਦੀਆਂ ਮੁੰਦੀਆਂ ਜਾਂ ਸੋਨੇ ਦੀਆਂ ਨੱਕ 'ਚ ਜਾਂ ਕੰਨਾਂ ਦੇ ਵਿੱਚ ਟਿੱਕੇ ਲਾ ਕੇ ਜਾਂ ਹੋਰ ਮੋਬਾਈਲ ਹੱਥ 'ਚ ਫੜ ਕੇ ਬਾਹਰ ਨਾ ਤੁਰਨ। ਆਹ ਤਾਂ ਲਾਅ ਐਂਡ ਆਰਡਰ the situation ਹੈ। ਔਰ ਨਾਲ ਦੀ ਨਾਲ ਹੀ ਇਹ ਲਾਅ ਜਿਹੜਾ ਵਿਗਾੜਨ ਵਾਲੇ ਹੈਗੇ ਨੇ, ਉਹਨਾਂ ਨੂੰ ਰਾਤ 2 ਵਜੇ ਤੱਕ ਖੁੱਲ੍ਹ ਦੇ ਦਿੱਤੀ ਕਿ ਤੁਸੀਂ ਖੁੱਲ੍ਹ ਕੇ ਸ਼ਰਾਬਾਂ ਪੀਓ। ਇਹ ਇੱਕ ਨਾ ਬਹੁਤ ਹੀ ਘਟੀਆ ਹਰਕਤ ਹੈਗੀ ਹੈ ਸਰਕਾਰ ਦੀ, ਇਹ ਬਹੁਤ ਹੀ ਘਟੀਆ ਹਰਕਤ ਹੈ ਉਹ ਕਾਰਪੋਰੇਟ ਘਰਾਣੇ ਦੇ ਬੰਦੇ ਦੀ, ਜਿਹੜੇ ਬੰਦੇ ਨੇ ਜ਼ਿੰਦਗੀ ਦੇ ਵਿੱਚ ਆ ਕੇ ਥੱਲੇ ਆ ਕੇ ਇਹ ਨਹੀਂ ਦੇਖਿਆ ਕਿ ਥੱਲੇ ਬੈਠਾ ਕੌਣ ਹੈ। ਉਹਨਾਂ ਨੂੰ ਸਿਰਫ ਸੋਸ਼ਲ ਮੀਡੀਆ ਔਰ ਦੂਜੇ ਜਿਹੜੇ ਹੈਗੇ ਆ ਬੋਰਡ ਲਵਾ ਕੇ, ਫਲੈਕਸਿਸ ਲਵਾ ਕੇ ਉਹਨਾਂ ਨੂੰ ਲੱਗਦਾ ਕਿ ਇਲੈਕਸ਼ਨ ਜਿੱਤੀ ਜਾ ਸਕਦੀ ਹੈ। ਇਲੈਕਸ਼ਨ ਇੱਦਾਂ ਨਹੀਂ ਜਿੱਤੀ ਜਾਂਦੀ ਹੈਗੀ। ਇਲੈਕਸ਼ਨ ਦੇ ਵਿੱਚ ਤੁਹਾਨੂੰ ਲੋਕਾਂ 'ਚ ਜਾਣਾ ਪੈਂਦਾ, ਲੋਕਾਂ ਦੀ ਕਚਹਿਰੀ ਜਾਣਾ ਪੈਂਦਾ, ਲੋਕਾਂ ਦੀ ਕਚਹਿਰੀ ਮੁੱਦੇ ਹੋਣੇ ਚਾਹੀਦੇ ਆ। ਪੰਜਾਬ ਨੰਬਰ 1 ਦਾ ਸੂਬਾ ਸੀਗਾ। ਸ਼੍ਰੋਮਣੀ ਅਕਾਲੀ ਦੀ ਸਰਕਾਰ ਵਿੱਚ ਅਸੀਂ ਪੰਜਾਬ ਦੇ ਪਹਿਲੇ 2 ਨੰਬਰਾਂ 'ਚ ਆਉਂਦੇ ਸੀਗੇ, ਕਈ ਪੱਖਾਂ 'ਚ ਅਸੀਂ 1 ਨੰਬਰ 'ਤੇ ਸੀਗੇ। ਉਹ ਕਾਂਗਰਸ ਸਰਕਾਰ 'ਚ ਅਸੀਂ 17ਵੇਂ ਨੰਬਰ 'ਤੇ ਪਹੁੰਚ ਗਏ ਸੀਗੇ ਅਤੇ ਅੱਜ ਗੁੱਸਾ ਨਾ ਕਰੋ 26ਵੇਂ ਨੰਬਰ 'ਤੇ ਜਾਂ 25ਵੇਂ, 26ਵੇਂ, 27ਵੇਂ ਨੰਬਰ ਤੁਰੇ ਫਿਰਦੇ ਹਾਂ। ਇੰਨਾ ਮਾੜਾ ਹਾਲ ਕਰਤਾ ਸਾਡੇ ਸੂਬੇ ਦਾ, ਸਾਡੇ ਕਾਨੂੰਨ ਵਿਵਸਥਾ ਦਾ, ਸਾਡੀ ਹਰ ਚੀਜ਼ ਦਾ, ਸਾਡੀ ਇਕੋਨਮੀ ਦਾ ਬੇੜਾ ਗਰਕ ਕਰਤਾ। ਤਾਂ ਮੇਰੀ ਲੜਾਈ ਤਾਂ ਹਰ ਮੁੱਦੇ 'ਤੇ ਹੈ। ਮੇਰੀ ਲੜਾਈ ਇਹ ਹੈ ਕਿ ਅਸੀਂ ਪਹਿਲੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਾਨੂੰਨ ਵਿਵਸਥਾ ਵਾ ਉਹਨੂੰ ਤਗੜਾ ਕਰਾਂਗੇ।
ਇਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਜਿਹੜਾ ਸਾਡੀ ਆਵਾਜ਼ ਚੁੱਕਾਂਗੇ ਸਾਡੇ ਟ੍ਰੇਡਰਸ ਦੀ, ਆਵਾਜ਼ ਚੁੱਕਾਂਗੇ ਅਸੀਂ ਸਾਡੇ ਇੰਡਸਟਰੀਜ਼ ਦੀ, ਆਵਾਜ਼ ਚੁੱਕਾਂਗੇ ਅਸੀਂ ਇਨਫਰਾਸਟ੍ਰਕਚਰ ਵਾਸਤੇ, ਆਵਾਜ਼ ਚੁੱਕਾਂਗੇ ਅਸੀਂ। ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਜਿਹੜਾ ਕਿਸੇ ਨੇ ਇਹਦੇ ਮੁੱਦੇ 'ਤੇ ਨਾ ਕਿਸਾਨੀ ਦੀ, ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ, ਜੋ ਗੁਰੂ ਸਾਹਿਬ ਦਾ ਅੰਗ ਹੁੰਦੇ ਆ, ਉਹਨਾਂ ਨੂੰ ਲੈ ਕੇ ਕਸਮ ਖਾਧੀ ਸੀਗੀ। ਕਿੱਥੋਂ ਕਿੱਥੋਂ ਦੀ ਗੱਲ ਕਰਾਂ ਮੈਂ, ਹਰ ਚੀਜ਼ ਦੇ ਉੱਤੇ ਝੂਠ ਹੈ। Punjab ਨੂੰ ਇਹਨਾਂ ਨੇ ਸਾਬਤ ਕਰਤਾ ਕਿ ਝੂਠ ਦੇ ਉੱਤੇ Punjab ਟਿਕਿਆ ਹੋਇਆ, ਲੇਕਿਨ ਪੰਜਾਬੀ ਸਾਡਾ ਕੋਈ ਝੂਠਾ ਨਹੀਂ ਹੈਗਾ। ਸਾਡੇ ਪੰਜਾਬੀ ਜਿਹੜੇ ਹੈਗੇ ਆ, ਪਹਿਲੇ ਕਿਹਾ ਯੋਧੇ ਆ, ਅਸੀਂ ਲੜਨ ਵਾਲੇ ਆ, ਔਰ ਪੰਜਾਬੀ ਹੁਣ ਇਹ ਗੱਲ ਸਮਝ ਗਏ ਆ, ਅਸੀਂ Punjab ਵਾਸਤੇ ਲੜ ਸਕਦੇ ਹਾਂ। 104 ਸਾਲ ਹੋ ਗਏ ਪਾਰਟੀ ਨੂੰ ਬਣੇ ਹੋਏ, ਔਰ 104 ਸਾਲਾਂ ਦੇ ਵਿੱਚੋਂ ਸਿਰਫ ਤੇ ਸਿਰਫ ਤਕਰੀਬਨ 22 ਸਾਲ ਦੇ ਸਮਾਂ ਵਾ ਜਿਹਦੇ ਵਿੱਚ ਸੇਵਾ ਕੀਤੀ ਹੈ Punjab ਦੀ। ਇਸ ਤੋਂ ਬਾਅਦ ਸੰਘਰਸ਼ੀ ਰਹੀ ਹੈ ਪਾਰਟੀ। ਸੋ ਇੱਕ ਸੰਘਰਸ਼ੀਲ ਪਾਰਟੀ ਹੈ। ਇਹਦੇ ਵਿੱਚ ਬਹੁਤ ਕੁਝ ਹੋਇਆ, ਪਾਰਟੀ ਨੂੰ ਬਦਨਾਮ ਕੀਤਾ ਗਿਆ ਪਿਛਲੇ ਕਰੀਬ ਮੈਂ ਕਹਾਂ ਤਾਂ 10 ਸਾਲ ਤੋਂ ਬਹੁਤ ਪਾਰਟੀ, 9.5 10 ਸਾਲ ਤੋਂ ਪਾਰਟੀ ਨੂੰ ਬਦਨਾਮ ਕੀਤਾ ਗਿਆ। ਔਰ ਇਹਦੀ ਜਿਹੜੀ ਤਿਆਰੀ ਹੈ ਸਾਡੇ ਪੰਜਾਬੀਆਂ ਦੇ ਮਨਾਂ 'ਚ ਪਾਉਣ ਵਾਸਤੇ 2 ਸਾਲ ਪਹਿਲੇ ਤਿਆਰੀ ਸ਼ੁਰੂ ਹੋ ਗਈ ਸੀ, ਸਾਲ ਪਹਿਲੇ 2014 ਤੋਂ, ਜਦੋਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਔਰ ਬਾਕੀ ਜਿਹੜੀਆਂ ਪਾਰਟੀਆਂ ਨੇ ਰਲ ਕੇ ਉਹਨਾਂ ਸ਼ੁਰੂ ਕਰਤੀ ਸੀ ਕਰਨੀ। ਮੈਂ ਨਾਮ ਨਹੀਂ ਕਿਸੇ ਦਾ ਲੈਣਾ ਪਾਰਟੀ ਦਾ। ਸੋ ਅੱਜ ਸਮਾਂ ਆ ਗਿਆ ਕਿ ਲੋਕਾਂ ਨੇ 8 ਸਾਲ ਹੋ ਗਏ ਆ, ਬਹੁਤ ਕੁਝ ਦੇਖ ਲਿਆ, ਉਤਾਰ ਚੜ੍ਹਾਅ ਦੇਖ ਲਿਆ। ਅੱਜ ਸਾਰੇ ਲੋਕ Punjab ਦੇ, ਮੈਂ ਸਿਰਫ ਇਕੱਲਾ ਹਲਕਾ ਵੈਸਟ ਦਾ ਮੇਰਾ ਪਰਿਵਾਰ ਹੈ, ਮੈਂ ਉਹਦੀ ਗੱਲ ਹਲੇ ਬਾਅਦ 'ਚ ਕਰਦਾ। ਸਾਰੇ Punjab ਦੇ ਲੋਕ ਜਿਹੜੇ ਹੈਗੇ ਆ, ਉਹਨਾਂ ਨੇ ਦੇਖ ਲਿਆ ਕਿ ਉਹਨਾਂ ਨੂੰ ਸਮੇਂ-ਸਮੇਂ ਤੋਂ ਕਿੰਨੀ ਵਾਰੀ ਬੇਵਕੂਫ ਬਣਾਇਆ, ਤੇ ਹੁਣ ਅਗਲੇ ਬੇਵਕੂਫ ਬਣਨ ਵਾਸਤੇ ਤਿਆਰ ਨਹੀਂ ਹੈ। ਤੇ ਮੈਨੂੰ ਤਾਂ ਬਹੁਤ ਉਮੀਦ ਹੈ, ਬਹੁਤ ਜ਼ਿਆਦਾ ਪਿਆਰ ਦੀ ਉਮੀਦ ਹੈ। ਔਰ ਸ਼ਾਇਦ ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਕੋਈ ਇੰਟੈਲੀਜੈਂਸ ਰਿਪੋਰਟਸ ਤੋਂ ਕਿ ਇਸ ਵਾਰ ਮੁਕਾਬਲਾ ਤੁਹਾਡਾ ਕਿਸ ਤਰ੍ਹਾਂ ਹੈ ਹੀ ਨਹੀਂ, ਇੱਕ ਤਰਫਾ ਮੁਕਾਬਲਾ ਹੈ ਔਰ ਸਾਰੇ ਸਾਰੇ ਲੋਕੀ ਜਿਹੜੇ ਹੈਗੇ ਆ ਤੁਹਾਨੂੰ ਪਿਓਰ ਪਿਆਰ ਦੇਣ ਵਾਲੇ ਆ। ਸੋ ਮੈਂ ਤਾਂ ਇਹੀ ਹੈ ਮੇਰੇ ਮਨ ਦੀ ਇੱਛਾ ਕਿ ਅਗਰ ਮੈਨੂੰ 1.5 ਸਾਲ ਵਾਸਤੇ ਪਿਆਰ ਦਿੰਦੇ ਹੋ ਤਾਂ ਮੈਂ ਗਰੰਟੀ ਕਰ ਦਿੰਦਾ ਕਿ ਮੈਂ ਅਗਲੀ ਵਾਰੀ ਤੁਹਾਡੇ ਜਦੋਂ ਚਰਨਾਂ 'ਚ ਆਊਂਗਾ ਸਾਰੇ ਪਬਲਿਕ, ਤਾਂ ਮੈਂ ਆਪਣਾ ਰਿਪੋਰਟ ਕਾਰਡ ਨਾਲ ਲੈ ਕੇ ਆਊਂਗਾ। ਅੱਵਲ ਤਾਂ ਤੁਸੀਂ ਸਾਰੇ ਮੈਨੂੰ ਆਪ ਲੈ ਕੇ ਆਓਗੇ, ਮੇਰਾ ਰਿਪੋਰਟ ਕਾਰਡ ਸਾਹਮਣੇ ਦਿਖੂਗਾ। ਇਸੇ ਕਰਕੇ ਮੈਂ ਹਮੇਸ਼ਾ ਇੱਕ ਸਟੇਜ ਤੋਂ ਬੋਲਦਾ ਹੁੰਦਾ, ਜਿਹੜਾ ਮੈਨੀਫੈਸਟੋ ਹੈ ਡਾਕੂਮੈਂਟ, ਉਹ ਮੈਨੀਫੈਸਟੋ ਜਿਹੜਾ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਤਾਂ ਕੋਈ ਵੀ ਪਾਰਟੀ ਉਹ ਤੋਂ ਭੱਜ ਨਾ ਸਕੇ। ਉਹ ਪੂਰੀਆਂ ਕਰੋ, ਬੜੀ ਵੱਡੀ ਗੱਲ ਹੈ। ਇਲੈਕਟ੍ਰਿਸਿਟੀ ਦੇ ਹੁਣ ਤੁਹਾਡੇ ਬਿੱਲ ਆਣੇ ਆ ਨਾ, ਬਹੁਤ ਹਾਈ ਬਿੱਲਸ ਆਣੇ ਆ। ਇਹ ਮੈਂ ਹੁਣ ਅੱਜ ਕਹਿ ਰਿਹਾ ਤੇ ਸ਼ਾਇਦ ਇਲੈਕਟ੍ਰਿਸਿਟੀ ਬੋਰਡ ਦੇ ਚੇਅਰਮੈਨ ਸਾਹਿਬ ਆਪਣੇ ਜਾਂ ਬਿਜਲੀ ਬੋਰਡ ਆਪਣੇ ਆਰਡਰ ਵਾਪਸ ਲੈਣ। KWAH ਤੇ ਅੱਗੇ ਬਿੱਲ ਆਉਂਦੇ ਸੀਗੇ, ਹੁਣ KWH ਦਾ ਬਿੱਲ ਆ ਰਿਹਾ, ਜਿਹਦਾ ਕਿ 22% ਵਾਧਾ ਤੁਹਾਡਾ। ਆਉਣ ਵਾਲੇ ਦਿਨਾਂ ਤੇ ਬਿੱਲਾਂ ਦੀ ਵਾਧਾ ਦੇਖ ਲਿਓ। ਜੇ ਮੇਰੇ ਅੱਜ ਮੈਂ ਗੱਲ ਸੁਣਦੇ ਨੇ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ, ਤਾਂ ਮੈਂ ਦੱਸ ਦਿੰਦਾ ਅੱਜ ਤੋਂ ਬਾਅਦ ਇਹ ਤੁਹਾਡਾ ਬਿੱਲ 22% ਘਟੂਗਾ ਔਰ ਬਿਜਲੀ ਬੋਰਡ ਘਟਾਊਗਾ। ਇੱਕ ਮੈਂ ਜਿਹੜੀ ਗੱਲ ਕਰਨ ਲੱਗਾ ਬੜੀ ਸੀਰੀਅਸ ਗੱਲ ਹੈ।
ਉਹ ਗੱਲ ਇਹ ਹੈ ਕਿ ਇਹਨਾਂ ਨੇ ਸਾਰੇ ਦੇ ਸਾਰੀ ਬਿਊਰੋਕ੍ਰੇਸੀ ਨੂੰ ਪੋਲੀਟੀਸਾਈਜ਼ ਕਰਤਾ। ਪਰ ਬਿਊਰੋਕ੍ਰੇਸੀ ਜਿਹੜੀ ਹੈਗੀ ਉਹ ਬਹੁਤ ਇਮਾਨਦਾਰ ਹੈ। ਬਿਊਰੋਕ੍ਰੇਸੀ ਨੂੰ ਪਤਾ ਹੈਗਾ, ਆਪਣੀ ਲਿਮਿਟਸ ਦਾ ਪਤਾ, ਪਰ ਕਦੀ ਉਹਨਾਂ ਦੇ ਉੱਤੇ ਡਰਾਵੇ ਦੇ ਕੇ, ਟਰਾਂਸਫਰ ਦੇ ਡਰਾਵੇ ਦੇ ਕੇ, ਕਦੀ ਪਾਵਰਾਂ ਦੇ ਡਰਾਵੇ ਦੇ ਕੇ, ਕਦੀ ਕੁਝ ਕਰਕੇ ਇੱਕ ਇੱਦਾਂ ਦਾ ਪ੍ਰਭਾਵ ਪੈਦਾ ਕਰਤਾ ਕਿ ਕੁਝ ਅਫਸਰਾਂ ਨੂੰ ਮਜਬੂਰ ਕਰਤਾ ਕਿ ਉਹ ਜਿਹੜੇ ਹੈਗੇ ਆ ਆਪਣੀ ਆਪੋਜੀਸ਼ਨ ਦੇ ਲੀਡਰਸ ਹੈਗੇ ਜਿਹੜੇ, ਜਾਂ ਜਿਹੜੇ ਇਲੈਕਸ਼ਨ ਲੜ ਰਹੇ ਹੈਗੇ ਆ ਕਾਂਗਰਸ, ਜਿਹੜੇ ਅਕਾਲੀ ਦਲ ਦੇ ਖਿਲਾਫ ਔਰ ਦੂਜਿਆਂ ਦੇ ਖਿਲਾਫ ਇਹ ਕੰਮ ਕਰਨ ਵਾਸਤੇ ਆ ਗਏ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਤਾੜਨਾ ਨਹੀਂ ਮੈਂ ਕਰਦਾ ਹਾਲੇ, ਪਹਿਲੇ ਮੈਂ ਬੇਨਤੀ ਕਰਦਾ ਕਿ ਇਹ ਕੰਮ ਬੰਦ ਕਰ ਦਿਓ। ਔਰ ਵਾਰੀ ਆਣੀ ਹੈ, ਇਹ ਨਾ ਹੋਵੇ ਕਿ ਤੁਹਾਡੀਆਂ ਇਨਕੁਆਇਰੀਆਂ ਸਾਰੀ ਸਾਰੀ ਉਮਰ ਬੰਦ ਰਹੇ। ਹੁਣ ਤੁਸੀਂ ਪਬਲਿਕ ਸਰਵੈਂਟ ਹੋ, ਪਬਲਿਕ ਸਰਵੈਂਟ ਦੇ ਤੌਰ ਤੇ ਆਪਣੀ ਓਨੈਸਟੀ ਡਿਊਟੀ ਨਿਭਾਓ, ਅਸੀਂ ਤੁਹਾਡੇ ਨਾਲ ਆ। ਪਰ ਜੇ ਡਿਸਓਨੈਸਟੀ ਹੋਈ, ਉਹਦਾ ਫਿਰ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਫਿਰ ਆਪਾਂ ਧਿਰ ਬਣ ਜਾਂਦੇ ਹਾਂ। ਧਿਰ ਬਣਨ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਕਈ ਚੀਜ਼ਾਂ ਆ ਰਹੀਆਂ ਸਾਹਮਣੇ। ਮੈਂ ਹੁਣ ਬੜੀ ਕਿਉਂ ਮੈਂ ਗੱਲ ਕੀਤੀ ਹੈਗਾ ਦਾ ਕਾਰਨ ਹੈ, ਕੁਝ ਕੈਂਡੀਡੇਟ ਜਿਹੜੇ ਹੈਗੇ ਆ ਸਾਡੇ ਚੋਂ, ਉਹ ਨੈਗੇਟਿਵ ਪ੍ਰਚਾਰ ਤੇ ਉਤਰ ਆਏ ਆ, ਉਹ ਥ੍ਰੈਟ ਵੀ ਕਰ ਰਹੇ ਆ। ਕੱਲ੍ਹ ਮੈਂ ਈ ਬਲਾਕ ਦੇ ਵਿੱਚ ਭਗਤ ਸਿੰਘ ਨਗਰ ਬੈਠਾ ਸੀਗਾ ਤੇ ਉੱਥੇ ਪ੍ਰਧਾਨ ਸਾਹਿਬ ਨੇ ਗੱਲ ਕੀਤੀ, ਕਹਿੰਦਾ ਮੇਰੇ ਤੇ ਸ਼ਾਇਦ ਸਵੇਰੇ FIR register ਹੋ ਜਾਵੇ। ਅੱਜ ਮੈਂ ਅਕਾਲੀ ਦਲ ਦੇ ਹੱਕ 'ਚ ਬੋਲਿਆ। ਮੈਂ ਇੱਕ ਆਸ਼ਵਾਸਨ ਦਿੰਦਾ, ਮੈਂ ਇੱਕ ਪਹਿਲੇ ਵਕੀਲ ਹਾਂ, ਔਰ ਜੇ ਮੇਰੇ ਕਿਸੇ ਵਰਕਰ ਨੂੰ, ਅਕਾਲੀ ਦਲ ਦੇ ਵਰਕਰ ਨੂੰ ਜਾਂ ਮੇਰੇ ਕਿਸੇ ਸਾਥੀ ਨੂੰ, ਕਿਸੇ 300-3500 ਵਕੀਲਾਂ ਦੇ ਵਿੱਚੋਂ ਕਿਸੇ ਦੇ ਆਂਚ ਆਈ, ਤਾਂ ਸਰਕਾਰ ਜਿਹੜੀ ਹੈਗੀ ਹੈ ਉਹ ਵੀ ਯਾਦ ਰੱਖੇ ਤੇ ਜਿਹੜਾ ਕੈਂਡੀਡੇਟ ਹੈ ਉਹ ਯਾਦ ਰੱਖ ਲਵੇ ਜ਼ਿੰਦਗੀ ਦੇ ਵਿੱਚ ਕਿ ਲੁਧਿਆਣਾ ਕਚਹਿਰੀ ਚੋਂ ਬਾਹਰ ਨਿਕਲਣ ਜੋਗਾ ਮੈਂ ਜ਼ਿੰਦਗੀ ਨਹੀਂ ਛੱਡਣਾ। ਲੁਧਿਆਣਾ ਕਚਹਿਰੀ ਨਜਾਇਜ਼ ਕੋਈ ਕੀਤੀ, ਕਿਸੇ 1% ਵੀ ਨਜਾਇਜ਼ ਹੋ ਗਈ ਮੇਰੇ ਕਿਸੇ ਸਾਥੀ ਦੇ ਉੱਤੇ, ਤਾਂ ਮੀਟਿੰਗਾਂ ਮੂਟਿੰਗਾਂ ਤਾਂ ਛੱਡੋ, ਇਹ ਤਾਂ ਬਾਅਦ ਦੀ ਗੱਲ ਹੈ। ਕਚਹਿਰੀ ਦੇ ਵਿੱਚ ਇੰਨੇ ਕੁ ਕੇਸ ਹੋ ਜਾਣਗੇ, ਇੰਨੇ ਕੁ ਭਰਮਾਰ ਹੋ ਜੂਗੀ। ਕਾਨੂੰਨਨ ਤੌਰ ਤੇ ਸਾਨੂੰ ਆਪਣੇ ਹੱਕ ਪਤਾ ਹੈ ਤੇ ਕਾਨੂੰਨਨ ਤੌਰ ਤੇ ਹੱਕ ਲੈਣੇ ਆਉਂਦੇ ਆ, ਪਰ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ ਕਿਉਂਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਵਿੱਚ ਨਿਕਲੇ ਹੋਏ ਹੋ। ਇਲੈਕਸ਼ਨ ਜਿਹੜੀ ਹੈਗੀ ਹੈ ਇਹ ਲੋਕ ਕਚਹਿਰੀ ਹੈ। ਲੋਕ ਕਚਹਿਰੀ ਦੇ ਵਿੱਚ ਆਪਣਾ ਵਿਜ਼ਨ ਦਿਓ, ਆਪਣਾ ਮਿਸ਼ਨ ਦੱਸੋ। ਅਸੀਂ ਆਪਣਾ ਵਿਜ਼ਨ ਦਈਏ, ਆਪਣਾ ਮਿਸ਼ਨ ਦਈਏ। ਪਰ ਆ ਜਿਹੜੇ ਆਪਾਂ 200-250 ਜਾਅਲੀ ਅਕਾਊਂਟ ਬਣਾ ਕੇ ਨੈਗੇਟਿਵ, ਕੱਲ੍ਹ ਮੀਟਿੰਗ ਹੋਈ ਇਹਨਾਂ ਦੀ ਬਕਾਇਦਾ, ਜਿਸ 'ਚ ਕਿਹਾ ਗਿਆ ਕਿ ਪਰਉਪਕਾਰ ਸਿੰਘ ਘੁੰਮਣ ਨੂੰ ਟਾਰਗੇਟ ਕੀਤਾ ਜਾਵੇ। ਉਹ ਮੀਟਿੰਗ ਦੇ ਵਿੱਚ ਜਿਹਨੇ ਵੀ ਮੀਟਿੰਗ ਲਈ ਹੈ, ਮੈਨੂੰ ਉਹ ਵੀ ਪਤਾ ਹੈ। ਇਸ ਤੋਂ ਇਲਾਵਾ ਮੀਟਿੰਗ ਦੇ ਵਿੱਚ ਇੱਕ ਬੜੇ ਸੀਨੀਅਰ ਲੀਡਰ ਨੇ ਗੱਲ ਕੀਤੀ ਹੈ, 193 ਬੂਥ ਨੇ, ਕਿ ਜਿਹੜਾ ਬੂਥ ਜਿੱਤ ਕੇ ਦਊਗਾ ਉਹਨੂੰ 193 93 ਦੇ ਚੋਂ ਉਹਨੂੰ ਅਸੀਂ ਚੇਅਰਮੈਨ ਬਣਾਵਾਂਗੇ। 193 ਬੂਥ ਜਿੱਤ ਲਓ ਤੇ ਚੇਅਰਮੈਨੀ ਦੇਣ ਲਈ ਤੁਹਾਡੇ ਕੋਲ ਇੱਕ ਵੀ ਨਹੀਂ ਹੈਗੀ। ਝੂਠ ਬੋਲੀ ਜਾਂਦੇ ਹੋ, ਕਿਹਨੂੰ ਵਰਗਲਾਉਂਦੇ ਪਏ ਹੋ, ਕਿਹਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ?
ਮੈਂ ਤਾਂ ਹੈਰਾਨ ਆ ਯਾਰ, ਭਾਈ ਸੱਚ ਤਾਂ ਬੋਲੋ, ਤੁਸੀਂ ਸੱਚ ਦੇ ਮੂੰਹ ਤੇ ਤਾਂ ਆਓ। ਤੁਸੀਂ ਲੜਾਈ ਲੜਨੀ ਹੈ, ਤੁਸੀਂ ਆਪਣੀ ਪੋਜ਼ਿਟਿਵਿਟੀ ਦੱਸੋ, ਤੁਸੀਂ ਦੱਸੋ ਕਿ ਮੈਂ ਇਹ ਕਰੂੰਗਾ, ਮੈਂ ਵਿਜ਼ਨ ਦਊਂਗਾ, ਤੁਸੀਂ ਆਪਣਾ ਵਿਜ਼ਨ ਦਿਓ। ਕੱਲ੍ਹ ਮਤਲਬ ਜੇ ਅੱਜ ਹੀ ਝੂਠ ਤੇ ਬੋਲਦੇ ਪਏ, ਅੱਜ ਹੀ ਤੁਸੀਂ ਅਲਿਓਰ ਕਰ ਰਹੇ ਹੋ ਬੰਦਿਆਂ ਨੂੰ ਕਿ ਮੈਂ ਚੇਅਰਮੈਨ ਨਹੀਂ ਦੇਵਾਂਗੇ ਅਸੀਂ, ਉਹ ਕੋਈ ਚੰਗੀ ਗੱਲ ਨਹੀਂ ਹੈਗੀ। ਮੇਰੀ ਬੇਨਤੀ ਹੈ ਕਿ ਮੈਨੂੰ ਮਜਬੂਰ ਨਾ ਕਰਿਓ ਕਿ ਮੈਂ ਕਚਹਿਰੀ ਦਾ ਦਰਵਾਜ਼ਾ ਖੜਕਾਵਾਂ। ਮੈਂ ਕੋਈ ਬਦਮਾਸ਼ ਨਹੀਂ ਹੈਗਾ, ਮੈਂ ਕੋਈ ਇਹਨਾਂ ਵਾਂਗੂ ਗੁੰਡੇ ਨਹੀਂ ਪਾਲ ਰਿਹਾ, ਪਰ ਮੇਰੀ ਕਲਮ ਬਹੁਤ ਤਗੜੀ ਹੈ। ਮੇਰੀ ਕਲਮ ਬਾਰੇ ਤੁਸੀਂ ਅੱਗੇ ਬਹੁਤ ਵਾਰ ਰਿਕਾਰਡ ਕਰ ਚੁੱਕੇ ਹੋ ਔਰ ਮੇਰੀ ਕਲਮ ਜੋ ਚੱਲ ਗਈ, ਉਹਦੇ ਵਾਸਤੇ ਫਿਰ ਕੋਰਟਾਂ ਜਾਣਨ ਜਾਂ ਵਾਹਿਗੁਰੂ ਜਾਣੇ ਜਾਂ ਰੱਬ ਸਾਡਾ ਜਾਣੇ ਕਿ ਉਹਦਾ ਨਤੀਜਾ ਕੀ ਹੋਣਾ, ਕਿਉਂਕਿ ਕਲਮ ਜਿਹੜੀ ਹੈਗੀ ਹੈ ਉਹ ਬਹੁਤ ਸਟਰੋਂਗ ਹੁੰਦੀ ਹੈ। ਉਹਦੀ ਮਾਰ ਅੱਜ ਨਾ ਹੋਵੇ, ਕੱਲ੍ਹ ਮਾਰ ਜ਼ਰੂਰ ਹੁੰਦੀ ਹੈ। ਨੰਬਰ 1। ਨੰਬਰ 2, ਮੇਰੀ ਬੇਨਤੀ ਹੈ ਸਾਰੇ ਕੈਂਡੀਡੇਟਸ ਨੂੰ, ਮੈਂ ਬੇਨਤੀ ਕਰਦਾ ਕਿਉਂਕਿ ਮੇਰੀ ਬੇਨਤੀਆਂ ਹੁੰਦੀਆਂ ਨੇ ਕਿ ਆਪਾਂ ਇੱਕ ਮਾਹੌਲ ਨਾ ਖਰਾਬ ਕਰੀਏ ਆਪਣੇ ਏਰੀਏ ਦਾ। ਸਾਡਾ ਮਾਹੌਲ ਵੈਸੇ ਤਾਂ ਇੱਕ ਪਰਿਵਾਰ ਹੈ ਜਿਹੜਾ ਕਿ ਬਹੁਤ ਚੰਗਾ ਪਰਿਵਾਰ ਹੈ। ਲੋਕਾਂ ਨੇ ਪੋਲਿਟਿਕਸ ਤੋਂ ਕੀ ਲੈਣਾ ਦੇਣਾ, ਲੋਕਾਂ ਨੇ ਤਾਂ ਚੰਗਾ ਲੀਡਰ ਦੀ ਚੁਣਨਾ ਹੈਗਾ, ਜਦ ਕਿ ਉਹਨਾਂ ਦਾ ਕੋਈ ਲੜਾਈ ਝਗੜਾ ਨਹੀਂ ਹੈਗਾ, ਨਾ ਮੇਰਾ ਕੋਈ ਪਰਸਨਲ ਲੜਾਈ ਝਗੜਾ, ਪਰ ਪਰਸਨਲ ਬਣਾਇਓ ਨਾ। ਜੇ ਕੱਲ੍ਹ ਲੜਾਈ ਝਗੜਾ ਕਰਦੇ ਪਰਸਨਲ ਬਣ ਗਿਆ ਤਾਂ ਉਹ ਫਿਰ ਜਿਹੜਾ ਤਕਲੀਫ ਦਿੰਦਾ ਹਰ ਇੱਕ ਨੂੰ, ਔਰ ਸਾਡੇ ਆਉਣ ਵਾਲਾ ਸੂਝਵਾਨ ਵੋਟਰ ਵੀ ਉਹ ਸੋਚਣਗੇ ਕਿ ਇਹ ਬੰਦੇ ਜਿਹੜੇ ਗਲਤ ਪਾਸੇ ਤੁਰੇ ਹੈਗੇ ਆ, ਤਾਂ ਇਹਦਾ ਇਲਾਜ ਜਿਹੜਾ ਉਹਨਾਂ ਨੇ ਹੀ ਕਰ ਦੇਣਾ।
ਘੁੰਮਣ ਸਾਹਿਬ, ਜਿਵੇਂ ਗੱਲ ਕਰੀਏ ਪਿਛਲੇ ਸਮੇਂ ਦੀ, ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਸੀ ਤਾਂ ਦੋ ਪਾਰਟੀਆਂ ਦੇ ਜਿਹੜੇ ਸਪੋਰਟਰ ਸੀ ਉਹਨਾਂ ਦੇ ਵਿੱਚ ਲੜਾਈ ਹੋਈ ਸੀ। ਤੁਸੀਂ ਆਪਣੇ ਸਪੋਰਟਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਜਿਹੜੇ ਇਲੈਕਸ਼ਨਸ ਨੇ ਉਹ ਬੜੇ ਹੀ ਪਿਆਰ ਦੇ ਨਾਲ ਜਿਹੜੇ ਇਲੈਕਸ਼ਨਸ ਉਹ ਹੋ ਸਕਣ?
ਮੈਂ ਤਾਂ ਇੱਕ ਬੇਨਤੀ ਸਾਰੇ ਸਪੋਰਟਰਸ ਨੂੰ ਕਰਦਾ, ਨਾ ਆਪਣਿਆਂ ਨੂੰ ਕਰਦਾ, ਮੈਂ ਸਾਰਿਆਂ ਨੂੰ ਕਰਦਾ, ਭਾਈ ਲੜਨਾ ਨਹੀਂ ਆਪਸ ਦੇ ਵਿੱਚ। ਸਾਡੀ ਵਿਚਾਰਧਾਰਾ ਦੀ ਲੜਾਈ ਹੈਗੀ ਹੈ, ਸਾਡੀ ਕੋਈ ਪਰਸਨਲ ਲੜਾਈ ਨਹੀਂ ਹੈਗੀ। ਕੱਲ੍ਹ ਕਚਹਿਰੀਆਂ 'ਚ ਕਿਸੇ ਲੀਡਰ ਨੇ ਆ ਕੇ ਤੁਹਾਨੂੰ ਨਹੀਂ ਦੇਣਾ। ਮੈਂ ਤਾਂ ਬੈਠਾ ਕਚਹਿਰੀਆਂ 'ਚ, ਮੇਰੇ ਲਈ ਤਾਂ ਆਮ ਆਦਮੀ ਪਾਰਟੀ ਸਪੋਰਟਰਾਂ ਦੇ ਕੇਸ ਵੀ ਚੱਲਦੇ ਆ, ਮੇਰੇ ਕੋਲ ਤਾਂ MLA ਦੇ ਕੇਸ ਵੀ ਚੱਲਦੇ ਰਹੇ ਆ, ਮੇਰੇ ਕੋਲ ਤਾਂ ਕਾਂਗਰਸ ਵਾਲਿਆਂ ਦੇ ਵੀ ਚੱਲਦੇ ਰਹੇ ਆ, ਅਕਾਲੀਆਂ ਦੇ ਵੀ ਚੱਲਦੇ ਰਹੇ ਆ, BJP ਦੇ ਵੀ ਚੱਲਦੇ ਰਹੇ ਆ। ਇਹ ਲੜਾਈ ਵਿਚਾਰਾਂ ਦੀ ਹੈ। ਵਿਚਾਰਾਂ ਦੀ ਲੜਾਈ ਦੇ ਵਿੱਚ ਚੰਗੀ ਲੜਾਈ, ਹੈਲਦੀ ਲੜਾਈ ਹੋਣੀ ਚਾਹੀਦੀ ਹੈ, ਡਿਸਕਸ਼ਨ ਹੋਣੀ ਚਾਹੀਦੀਆਂ ਨੇ। ਔਰ ਲੜਾਈ ਦਾ ਵਰਡ ਗਲਤ ਹੈ, ਬੇਸਿਕਲੀ ਡਿਸਕਸ਼ਨ ਹੋਣੀ ਚਾਹੀਦੀ ਹੈ।
ਜੀ।
ਠੀਕ ਹੈ ਜੀ। ਔਰ ਇੱਕ ਮੈਂ ਹੋਰ ਗੱਲ ਦੇ ਤੁਹਾਡੇ ਮਾਧਿਅਮ ਜਾਂ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ, ਜਿਹੜੀਆਂ ਕੱਲ੍ਹ 1850 ਵੋਟਾਂ ਹੋਰ ਬਣਾਈਆਂ, ਡਾਟਾ ਆ ਗਿਆ ਸਾਡੇ ਕੋਲ, ਕੈਂਪ ਲਾ ਲਾ ਕੇ ਅੱਡ ਅੱਡ ਜਗ੍ਹਾ ਤੇ, ਸਰਕਾਰੀ ਜਗ੍ਹਾ ਦੇ ਉੱਤੇ। ਮੇਰੀ ਬੇਨਤੀ ਹੈ ਕਟਵਾ ਦਿਓ। ਮੇਰੀ ਬੇਨਤੀ ਹੈ ਕਿ ਜਿਹੜੀ ਪੁਰਾਣੀ ਵੋਟਰ ਲਿਸਟ ਹੈਗੀ ਹੈ, ਜਿਹੜੀ ਜਾਇਜ਼ ਬਣੀ ਹੋਈ ਹੈ 2022 ਦੀ, ਉਸ ਤੋਂ ਬਾਅਦ ਜਿਹੜੀ ਥੋੜ੍ਹੀ ਬਹੁਤ ਐਡੀਸ਼ਨ ਹੋਈ ਹੈ ਉਹ ਕਾਰਪੋਰੇਸ਼ਨ ਇਲੈਕਸ਼ਨ 'ਚ ਹੋ ਗਈ ਹੈ।
ਉਹ ਜਿਹੜੀ ਵੋਟਰ ਲਿਸਟ ਹੈ, ਉਹਨੂੰ ਛੇੜਛਾੜ ਨਾ ਕਰੋ। ਟੈਂਪਰਿੰਗ ਬਣਦੀ ਹੈ। ਉਹ ਟੈਂਪਰਿੰਗ ਚਾਹੇ ਤੁਸੀਂ BLO ਦੇ ਥਰੂ ਕਰਾਈ ਹੈ ਜਾਂ ਟੈਂਪਰਿੰਗ ਤੁਸੀਂ ਆਨਲਾਈਨ ਕਰਾਈ ਹੈ, ਤੁਹਾਡੇ IP address ਜਿਹੜੇ ਹੈਗੇ ਆ ਕੰਪਿਊਟਰ 'ਤੇ ਵੀ ਕੱਢ ਲੈਣੇ ਆ CBI ਨੇ। ਤੁਹਾਡੇ IP address ਹਰ ਇੱਕ ਦੀ ਜਗ੍ਹਾ ਬਣ ਜਾਣ। ਜਿਹੜੇ ਸਾਡੇ ਭਰਾ ਬਿਹਾਰ ਤੋਂ ਆਏ ਹੈ, ਉਹਨਾਂ ਦੇ ਬਿਹਾਰ ਹੀ ਵੋਟ ਹੈ, ਯੂਪੀ ਤੋਂ ਆਏ ਹੈ, ਯੂਪੀ ਵੋਟ ਹੈਗੀ ਹੈ। ਕੁਝ ਬੰਦੇ ਸਾਡੇ ਆਪਣੇ ਇੰਡਸਟਰੀਸਟ ਜਿਹੜੇ ਹੈਗੇ ਆ, ਕਿਉਂਕਿ ਕਾਰਪੋਰੇਟ ਘਰਾਣੇ ਦੀ ਮੈਂ ਗੱਲ ਕਰਦਾ, ਉਹਨਾਂ ਦੇ EMPLOYEES ਆ, ਉਹਨਾਂ ਦੇ ਵੋਟਾਂ ਬਣਾਈਆਂ ਗਈਆਂ ਗਲਤ ਐਡਰੈਸ ਦੇ ਕੇ। ਸਾਡੇ ਕੋਲ ਸਾਰਾ ਡਾਟਾ ਆ ਗਿਆ। ਸੋ ਆਹ ਕੰਮ ਅੱਜ ਹੀ ਕੈਂਸਲ ਕਰਾ ਲਓ, ਕਿਤੇ ਇਹ ਨਾ ਹੋਵੇ 420 67 71 ਦੇ FIR ਫੌਰਜੀ ਦੀਆਂ, ਉਹ ਵਿਚਾਰੇ ਵਰਕਰ ਜਿਹੜੇ ਹੈ ਜਿਹਨਾਂ ਨਾਮ ਤੇ ਵੋਟਾਂ ਬਣੀਆਂ, ਉਹ ਭੁਗਤਦੇ ਰਹਿਣ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੀ ਡਾਇਰੈਕਸ਼ਨਸ ਹੈਗੀਆਂ ਨੇ, ਜੋ ਉਹਦੀ ਪੀਨਲ ਪੈਨਲਟੀ ਹੈਗੀ ਆ, ਉਹ ਪੀਨਲ ਪੈਨਲਟੀਜ਼ ਜਿਹੜੀਆਂ ਹੈਗੀਆਂ ਨੇ, ਉਹ ਸਾਰੀਆਂ ਸਾਰੀਆਂ ਜਿਹੜੀਆਂ ਨੇ ਉਹ ਵੋਟਰ ਭੁਗਤਦੇ ਰਹਿਣ ਜਿਹੜੇ ਜਾਅਲੀ ਵੋਟ ਪਾਉਣ ਆਉਣਗੇ, ਜਾਂ ਜਿਹੜੇ ਬੰਦੇ ਇੱਥੋਂ ਰੈਜ਼ੀਡੈਂਟ ਨਹੀਂ ਹੈਗੇ ਪਰ ਹੁਣ ਵੋਟਾਂ ਬਣਵਾ ਲਈਆਂ ਇਹਨਾਂ ਨੇ, ਤੇ ਉਹਨਾਂ ਜਿਹੜੇ ਬਿਹਾਰ 'ਚ ਵੀ ਵੋਟਾਂ ਬਣੀ, ਯੂਪੀ 'ਚ ਵੋਟ ਬਣੀ, ਹਰਿਆਣਾ 'ਚ ਵੀ ਵੋਟ ਬਣੀ ਹੋਈ, ਦਿੱਲੀ 'ਚ ਵੀ ਵੋਟ ਬਣੀ ਹੋਈ ਹੈ, ਸਾਡੇ ਕੋਲ ਸਾਰੀ ਲਿਸਟ ਆ ਗਈ। ਉਹ ਆਪਣੇ ਗਲਤ ਵੋਟਾਂ ਬਣਾ ਕੇ ਅਗਰ ਵੋਟ ਪਾਉਣ ਆਉਣਗੇ ਜਾਂ ਇਲੈਕਸ਼ਨ ਕਮਿਸ਼ਨ ਉਹਨੂੰ ਕੈਂਸਲ ਨਹੀਂ ਕਰਦਾ, ਤਾਂ ਸਾਡੇ ਕੋਲ ਪੂਰੇ ਅਖਤਿਆਰ ਹੋਣਗੇ ਕਿ ਅਸੀਂ ਜਾਲਸਾਜ਼ੀ ਦਾ ਔਰ ਜਾਅਲੀ ਡਾਕੂਮੈਂਟਸ ਦੇ ਔਰ ਜਿਹੜੇ ਜਿਹੜੇ ਵੱਡੀ ਗੱਲ ਮੈਂ ਹੋਰ ਕਰਨ ਲੱਗਿਆ, ਜਿਹੜੇ ਜਿਹੜੇ ਬੰਦੇ ਸਾਡੇ ਕਾਉਂਸਲਰ ਸਾਹਿਬਾਨ ਹੈਗੇ ਆ, ਕਿ ਉਹ ਬੜੇ ਸਤਿਕਾਰਯੋਗ ਹੁੰਦੇ ਆ, ਬੜੀ ਲੋਕਾਂ ਨੇ ਉਹਨਾਂ ਨੂੰ ਤਾਕਤ ਦਿੱਤੀ ਹੁੰਦੀ ਹੈ ਔਰ ਲੋਕਾਂ ਨੇ ਭਰੋਸਾ ਜਤਾਇਆ ਹੁੰਦਾ। ਉਹਨਾਂ ਜਿੰਨੇ ਕਾਗਜ਼ ਜਾਅਲੀ ਅਟੈਸਟ ਕੀਤੇ ਹੈ ਤੇ FIR ਦੇ ਵਿੱਚ ਉਹ ਵੀ ਆਉਣਗੇ, ਕੰਪਲੇਂਟ ਦੇ ਵਿੱਚ ਉਹ ਵੀ ਆਉਣਗੇ, ਕੋਰਟ ਦੀ ਕੰਪਲੇਂਟ 'ਚ ਉਹ ਆਉਣਗੇ। ਇਹ ਗੱਲ ਦੀ ਕਾਨੂੰਨ ਉਹ ਪੜ੍ਹ ਲੈਣ, ਕਿਉਂਕਿ ਹਰ ਇੱਕ ਦੇ ਦੋਸਤ, ਮਿੱਤਰ, ਭਰਾ ਸਾਡੇ ਪ੍ਰੋਫੈਸ਼ਨ 'ਚ ਵਕੀਲਾਂ 'ਚ ਹੈਗੇ ਆ, ਉਹ ਉਹਨਾਂ ਨਾਲ ਸਲਾਹ ਕਰ ਲੈਣ ਤੇ ਅੱਜ ਹੀ ਆਪਣੇ ਜਿਹੜੇ ਵੋਟਾਂ ਬਣਵਾਈ ਹੈ ਉਹਨੂੰ ਓਬਜੈਕਸ਼ਨ ਦੇ ਕੇ ਗਲਤੀ ਨਾਲ ਬਣ ਗਈਆਂ, ਗਲਤੀ ਮੰਨ ਕੇ ਉਹ ਸਾਰੀਆਂ ਆਪਣੀਆਂ ਵੋਟਾਂ ਕੈਂਸਲ ਕਰਾ ਲੈਣ।
ਜੀ। ਸੋ ਘੁੰਮਣ ਸਾਹਿਬ, ਵਿਰੋਧੀ ਪਾਰਟੀਆਂ ਲਗਾਤਾਰ ਤੰਜ ਕੱਸ ਰਹੀਆਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਿਛੜੀ ਹੋਈ ਪਾਰਟੀ ਹੈ, ਚੌਥੇ ਨੰਬਰ ਤੇ ਆਉਂਦੀ ਹੈ ਪਾਰਟੀ, ਆਪਣਾ ਜਿਹੜਾ ਪਾਰਟੀ ਦੇ ਲੀਡਰਾਂ ਦੇ ਵਿੱਚ ਹੀ ਅੰਤਰਕਲਹ ਚੱਲਦਾ ਰਹਿੰਦਾ, ਸਾਡਾ ਇਹਦੇ ਨਾਲ ਕੋਈ ਮੁਕਾਬਲਾ ਨਹੀਂ ਹੈ। ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਮਜ਼ਬੂਤੀ ਦੇ ਨਾਲ ਲੜਾਈ ਲੜੇਗੀ, ਚੋਣਾਂ ਲੜੇਗੀ ਤੇ 2027 ਦੀਆਂ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦਾ ਕੀ ਏਜੰਡਾ ਹੈ?
ਪਿਛਲੇ 3 ਸਾਲ ਤੋਂ, 8 ਸਾਲ ਤੋਂ ਰਾਦਰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਹੀ ਕਿਉਂ ਲਿਆ ਜਾ ਰਿਹਾ? ਜਿਹਨੂੰ ਉਠੋ, ਹਾਏ ਸ਼੍ਰੋਮਣੀ ਅਕਾਲੀ ਦਲ, ਹਾਏ ਸ਼੍ਰੋਮਣੀ ਅਕਾਲੀ ਦਲ। ਭਾਈ ਜਦ ਹੈ ਹੀ ਚੌਥੇ ਨੰਬਰ ਤੇ, ਬਾਰ-ਬਾਰ ਨਾਮ ਕਿਉਂ ਲੈਂਦੇ ਹੋ? ਗੱਲ ਇਦਾਂ ਹੈਗਾ, ਸ਼੍ਰੋਮਣੀ ਅਕਾਲੀ ਦਲ ਨਾਮ ਤਾਂ ਲਿਆ ਜਾਂਦਾ ਕਿਉਂਕਿ ਇਹ ਮਾਂ ਪਾਰਟੀ ਹੈ ਪੰਜਾਬ ਦੀ ਔਰ ਪੰਜਾਬ ਨੂੰ ਖਤਮ ਕਰਨ ਵਾਸਤੇ ਸਾਰੇ ਸਾਜ਼ਿਸ਼ਾਂ ਰਚ ਰਹੇ ਆ। ਪਰ ਲੋਕਾਂ ਦੇ ਵਿੱਚ ਹੁਣ ਗੱਲ ਕਲੀਅਰ ਹੋ ਗਈ ਹੈ ਕਿ ਅਸੀਂ ਦੋ ਵਾਰੀ, ਤਿੰਨ ਵਾਰੀ ਜਿਹੜੀ ਇਹ ਗਲਤੀ ਕੀਤੀ ਹੈ, ਉਹ ਗਲਤੀ ਨਾ ਦੁਹਰਾਈ ਜਾਵੇ। ਵੇਖੋ, ਹੁਣ ਤੁਸੀਂ ਪੰਜਾਬ ਦੇ ਇਨਫਰਾਸਟ੍ਰਕਚਰ ਦਾ ਪਿਛਲੇ 8 ਸਾਲ ਤੋਂ ਬੇੜਾ ਗਰਕ ਹੈ। ਕਦੀ ਕੋਈ ਸੜਕ ਬਣੀ, ਕਦੀ ਕੋਈ ਪਾਰਕ ਬਣੀ। ਸਭ ਰਾਦਰ ਕੱਲ੍ਹ ਮੈਂ ਈ ਬਲਾਕ ਵਿੱਚ ਸੀਗਾ ਭਗਤ ਸਿੰਘ ਨਗਰ, ਤੇ ਉੱਥੋਂ ਪਤਾ ਲੱਗਿਆ ਕਿ ਜਿਹੜੇ ਉਸ ਵੇਲੇ ਦੇ ਬੰਦੇ MLA ਸਾਹਿਬਾਨ ਸੀ, ਉਹ ਤਾਂ ਮਸ਼ੀਨਾਂ ਵੀ ਚੋਰੀ ਕਰਕੇ ਭੱਜ ਗਏ। ਕਰੈਕਟਰ ਕੀ ਹੈਗਾ?
ਜਿਹੜੀ ਪਾਰਟੀਆਂ ਦਾ ਮਿਆਰ ਹੀ ਇਹੀ ਹੈ ਕਿ ਅਸੀਂ ਜਿਹੜਾ ਝੂਠ ਬੋਲ ਕੇ, ਗਲਤ ਬੋਲ ਕੇ, ਕਿਸੇ ਬਾਰੇ ਖਿਲਾਫ ਬੋਲ ਕੇ ਆਪਣਿਆਂ ਨੂੰ ਉੱਚਾ ਚੱਕਣਾ, ਉਹ ਕੀ ਕਰ ਸਕਣ? ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਪੂਰੀ ਤਰ੍ਹਾਂ ਤਕੜਾ। ਆ ਤੁਹਾਡੇ ਸਾਹਮਣੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਣ ਲੱਗੀ ਹੈ। ਲੋ ਅਸੀਂ ਇੱਕ ਸੱਦਾ ਮੈਂ ਹੁਣ ਦਿੱਤਾ ਦੁਪਹਿਰੇ ਤੁਹਾਨੂੰ ਲੋਕਾਂ, ਮੈਂ ਮੈਸੇਜ ਅੱਜ ਦੁਪਹਿਰੇ ਮੈਂ 2 1:30 ਵਜੇ ਮੈਸੇਜ ਪਾਇਆ ਕਿ ਇੱਥੇ ਮੈਂ ਕਰਨਾ ਆ। 1:30 ਵਜੇ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਇਕੱਠ ਪਤਾ ਲਾਊਗਾ, 250-300 ਬੰਦੇ ਦਾ ਇਕੱਠ ਨਾ ਸਿਰਫ ਯੂਥ ਦਾ। ਮੈਂ ਹੋਰ ਕੋਈ ਬੰਦਾ ਨਹੀਂ ਬੁਲਾਇਆ, ਵੈਸਟ ਯੂਥ ਦੇ ਬੰਦੇ ਬੁਲਾਏ, ਸਿਰਫ ਯੂਥ ਵਾਲੇ ਆਓ ਤੁਸੀਂ ਔਰ ਇੱਥੇ 250 ਯੂਥ ਵਾਲਾ ਬੰਦਾ ਖੜਾ ਹੋਊਗਾ।
ਜੀ।
ਔਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹਰ ਗਲੀ 'ਚ, ਹਰ ਪਰਿਵਾਰ 'ਚ ਬੈਠਾ, ਕਿਉਂਕਿ ਲੋਕੀ ਇਹ ਇਕੱਲੀ ਪਾਰਟੀ ਹੈ ਜਿਹੜੀ ਸਮਾਜ ਦੇ ਵਿੱਚ ਸਭ ਨੂੰ ਬਰਾਬਰ ਸਮਝਦੀ ਹੈ। ਇਹ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ ਔਰ ਇਹ ਪ੍ਰਤੀਕ ਹੈਗਾ ਪੰਜਾਬ ਨੂੰ ਅੱਗੇ ਲਿਜਾਣ ਵਾਲਾ। ਨਹੀਂ ਤਾਂ ਇੱਦਾਂ ਹੀ ਚੱਲੀ ਜਾਣਾ ਜਿਵੇਂ 3 ਸਾਲ ਪਹਿਲੇ ਕੱਢ ਲਏ। ਇਹਨਾਂ ਦਾ ਕੰਮ ਕੀ ਹੈ? ਆਪਣੇ ਐਮਐਲਏ ਤੇ ਜਿਹੜੇ ਹੈਗੇ ਆ ਪਹਿਲੇ ਇਲਜ਼ਾਮ ਲਵਾ ਲੈਂਦੇ ਆ, ਆਪ ਫਿਰ ਕਢਾ ਲੈਂਦੇ ਇਹਨਾਂ ਨੂੰ। ਇਹ ਤਰੀਕਾ ਇਹਨਾਂ ਦਾ ਚੱਲਿਆ ਹੋਇਆ, ਜਿਹੜੇ ਤਰੀਕੇ ਨਾਲ ਚੱਲ ਰਹੇ ਨਾ, ਇਹ ਤਰੀਕਾ ਸਿਰਫ ਸਿਰਫ ਬਦਨਾਮੀ ਦਾ ਤਰੀਕਾ ਹੈ।
ਜੀ।
ਇਹ ਤਰੀਕਾ ਸਿਰਫ ਤੇ ਸਿਰਫ ਜਿਹੜਾ ਹੈਗਾ ਵਾ ਕਿਸੇ ਨੂੰ ਬਦਨਾਮ ਕਰਕੇ ਆਪਣੇ ਆਪ ਨੂੰ ਉੱਚਾ ਚੱਕਣਾ, ਗਲਤ ਤਰੀਕਾ। ਕਦੀ ਕਿਸੇ ਦੀ ਲਾਈਨ ਆ ਉਹ ਛੋਟੀ ਨਾ ਕਰੋ, ਆਪਣੀ ਲਾਈਨ ਵੱਡੀ ਖਿੱਚ ਕੇ ਦਿਖਾਓ। ਸ਼੍ਰੋਮਣੀ ਅਕਾਲੀ ਦਲ ਆਪਣੀ ਲਾਈਨ ਵੱਡੀ ਖਿੱਚਦਾ, ਸ਼੍ਰੋਮਣੀ ਅਕਾਲੀ ਦਲ ਕੰਮ ਕਰਕੇ ਦਿਖਾਉਂਦਾ। ਸ਼੍ਰੋਮਣੀ ਅਕਾਲੀ ਦਲ ਦਿਖਾਉਂਦਾ ਹੈਗਾ ਕਿ ਅਸੀਂ ਪੰਜਾਬ ਦੀ ਪਾਰਟੀ ਹਾਂ ਤੇ ਹਰ ਵਰਗ ਦੀ ਪਾਰਟੀ ਹਾਂ। ਅਸੀਂ ਗਰੀਬਾਂ ਦੀ ਪਾਰਟੀ ਹਾਂ, ਅਸੀਂ ਇੰਡਸਟਰੀਸਟਾਂ ਦੀ ਪਾਰਟੀ ਹਾਂ, ਅਸੀਂ ਟ੍ਰੇਡਰ ਦੀ ਪਾਰਟੀ ਹਾਂ। ਮੈਂ ਇੰਡਸਟਰੀ ਟ੍ਰੇਡਰ ਦੀ ਕਿਉਂ ਕਹਿੰਦਾ? ਕਿਉਂਕਿ ਅਸੀਂ ਉਹਨਾਂ ਦੀ ਆਵਾਜ਼ ਆ, ਪਾਰਲੀਮੈਂਟ 'ਚ ਵੀ ਆਵਾਜ਼ ਹੈਗੀ ਆ ਤੇ ਇੱਥੇ ਵੀ ਆਵਾਜ਼ ਬਣ ਕੇ ਕੰਮ ਕੀਤਾ ਹੈਗਾ। ਮੇਰੀ ਤਾਂ ਇੰਨੀ ਬੇਨਤੀ ਹੈ ਕਿ ਇੱਕ ਜੋ ਇਹ ਗੱਲ ਕਰਦੇ ਹੈਗੀਆਂ ਪਾਰਟੀਆਂ ਜਾਂ ਮੇਰੇ ਨਾਲ ਭਰਾ ਨੇ, ਕਿਉਂਕਿ ਭਰਾ ਉਦੋਂ ਤੱਕ ਨੇ ਜਦ ਤੱਕ ਝੂਠ ਨਹੀਂ ਬੋਲਣਗੇ, ਭਰਾ ਉਦੋਂ ਤੱਕ ਨੇ ਜਦ ਤੱਕ ਗਲਤ ਬਿਆਨਬਾਜ਼ੀ ਨਹੀਂ ਕਰਨਗੇ। ਪਰ ਜਿੱਦਣ ਇਹਨਾਂ ਨੇ ਭਾਈਚਾਰਾ ਆਪਸ ਤੋੜਤਾ, ਉਸ ਤੋਂ ਬਾਅਦ ਕਚਹਿਰੀ ਬੈਠੀ ਹੈ। ਸਭ ਤੋਂ ਉੱਤੇ ਸਾਡਾ ਨਿਆਂਇਆਲਿਆ ਆ, ਸਾਡੀ ਕਚਹਿਰੀ ਹੈ। ਕਚਹਿਰੀ ਵਿੱਚ ਸਭ ਐਂ ਤੋਲਿਆ ਜਾਂਦਾ, ਸੱਚ ਝੂਠ ਦਾ ਫੈਸਲਾ ਹੁੰਦਾ। ਔਰ ਸੱਚ ਝੂਠ ਦੇ ਫੈਸਲੇ ਵਾਸਤੇ ਅਸੀਂ ਕਚਹਿਰੀ 'ਚ 12 ਘੰਟੇ 24 ਘੰਟੇ ਰਹਿੰਦੇ ਹੈਗੇ ਹਾਂ, ਅਸੀਂ ਰੋਜ਼ ਦੇਖਦੇ ਹਾਂ ਅਤੇ ਅਸੀਂ ਫਿਰ ਆਪਣੀ ਗੁਹਾਰ ਉੱਥੇ ਜਾ ਕੇ ਲਾਵਾਂਗੇ। ਅਤੇ ਉਹ ਗੁਹਾਰ ਅੱਜ ਤੱਕ ਜਿਹੜੀ ਹੈਗੀ ਹੈ ਵੱਡੇ ਵੱਡੇ MLA, MP, prime minister ਸਾਡੇ ਸਾਹਮਣੇ ਹੈ। ਗੁਹਾਰ ਠੀਕ ਹੈ ਤਾਂ ਕੋਈ ਬਰੀ ਹੋ ਕੇ ਨਹੀਂ ਗਿਆ, ਚੱਕਰ ਕੱਢ ਕੱਢ ਕੇ ਜ਼ਿੰਦਗੀ ਥੱਕ ਗਿਆ ਵਾ। ਸੋ ਭਰਾਵੋ, ਅੱਛੀ ਤਰ੍ਹਾਂ ਇਲੈਕਸ਼ਨ ਲੜੀਏ, ਬਗੈਰ ਨੈਗੇਟਿਵ ਨੈਰੇਟਿਵ ਤੋਂ ਲੜੀਏ।
ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਆਪਸ ਮਿਲ ਜੁਲ ਕੇ ਪਿਆਰ ਨਾਲ ਇਲੈਕਸ਼ਨ ਲੜੀਏ, ਨਾ ਕਿ ਜੇ ਆਸ਼ੂ ਜੀ ਨੇ ਮੇਰੇ ਨਾਲ ਜੱਫੀ ਪਾ ਲਈ ਆ ਕੇ ਮੈਂ ਆਸ਼ੂ ਨਾਲ ਜੱਫੀ ਪਾ ਲਈ ਜਾਂ ਮੈਂ ਸੰਜੀਵ ਨਾਲ ਜੋਸ਼ੀ, ਉਹ ਤਾਂ ਮੈਨੂੰ ਅੱਜ ਤੱਕ ਤਾਂ ਪਾਈ ਨਹੀਂ ਗੀ। ਜੇ ਪਾ ਲੈਣਗੇ ਤਾਂ ਉਹ ਵੀ ਭਰਾ ਨੇ ਸਾਡੇ ਵੱਡੇ। ਪਰ ਆਹ ਫੋਟੋਗ੍ਰਾਫ ਦਿਖਾਣਾ ਕਿ ਪਾਈ ਹੈ, ਇਹਦਾ ਮਤਲਬ ਇਹ ਨਹੀਂਗਾ ਕਿ ਸਾਡੀ ਸੋਚ ਇੱਕ ਹੈ। ਭਾਈਚਾਰਾ ਵਿਚਾਰੇ ਲੜਾਈ ਹੈ।
ਵਿਚਾਰਾਂ ਦੀ ਲੜਾਈ ਹੈ ਤੁਹਾਡਾ ਕਹਿਣਾ।
ਅਸੀਂ ਕੋਈ ਆਪਸ ਸਾਡੀ ਕੋਈ ਬੰਦੂਕਾਂ ਲੈ ਕੇ ਜਾਂ ਡੰਡੇ, ਵਕੀਲ ਆ, ਤੁਹਾਨੂੰ ਪਹਿਲੇ ਕਿਹਾ ਮੇਰੀ ਕਲਮ ਦੀ ਲੜਾਈ ਹੈ, ਮੇਰੇ ਕੋਲ ਬੰਦੂਕਾਂ ਵਾਲੀ ਲੜਾਈ ਤਾਂ ਹੈ ਨਹੀਂ ਗੀ।
ਜੀ,
ਸੋ ਸਾਡੀ ਕੋਈ ਬੰਦੂਕਾਂ ਜਾਂ ਤਲਵਾਰਾਂ ਵਾਲੀ ਲੜਾਈ ਨਹੀਂ ਹੈਗੀ। ਸਾਡੀ ਲੜਾਈ ਵਿਚਾਰਾਂ ਦੀ, ਸਾਡੀ ਲੜਾਈ ਆਪਣੇ ਇਲਾਕੇ ਦੀ ਭਲਾਈ ਦੀ ਲੜਾਈ ਹੈ। ਪਹਿਲੇ 5 ਸਾਲ ਦੇਖ ਲਏ ਕੀ ਭਲਾਈ ਹੋਈ ਹੈ, ਅਗਲੇ 3 ਸਾਲ ਦੇਖ ਲਏ ਕੀ ਭਲਾਈ ਹੈ, ਤੇ ਅਗਲੇ 1.5 ਸਾਲ ਦੇ ਵਿੱਚ ਜੇ ਮੌਕਾ ਮਿਲਦਾ ਤਾਂ ਫਿਰ ਆਪਾਂ ਦੱਸੋ ਕਿ ਜੇ 1.5 ਸਾਲ ਮੌਕਾ ਦਿੱਤਾ ਤਾਂ ਮੈਂ ਜਿਹੜੀ ਹੈਗੀ ਹੈ ਔਰ ਤੁਸੀਂ ਸਾਰੇ ਦੇਖ ਲਓਗੇ ਕਿ ਆਪਾਂ ਗਲਤ ਫੈਸਲਾ ਨਹੀਂ ਲਿਆ।
ਬਹੁਤ ਬਹੁਤ ਧੰਨਵਾਦ ਸਰ। ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਪੱਛਮੀ ਲੁਧਿਆਣਾ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੇ ਸਪੋਰਟਰਸ ਨੂੰ ਵੀ ਇੱਕ ਸੁਨੇਹਾ ਦਿੱਤਾ ਹੈ ਕਿ ਪਿਆਰ ਦੇ ਨਾਲ ਆਪਾਂ ਇਹ ਚੋਣਾਂ ਜਿਹੜੀਆਂ ਉਹ ਲੜੀਏ, ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਹੜਾ ਹੈ 1.5 ਸਾਲ ਦਾ ਜਿਹੜਾ ਮੈਨੂੰ ਤੁਸੀਂ ਮੌਕਾ ਦਿਓਗੇ ਤਾਂ ਅਗਲੇ 1.5 ਸਾਲ ਦੇ ਲਈ ਆਪਣਾ ਰਿਪੋਰਟ ਕਾਰਡ ਪੇਸ਼ ਕਰਕੇ ਚੋਣਾਂ ਦੇ ਵਿੱਚ ਦੁਬਾਰਾ ਤੋਂ ਉਤਰੂੰਗਾ।